ਚੇਦੀ ਮੰਨ ਤੇ ਉੱਥੇ ਹੀ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਲਾ ਅਸੀਂ ਇਨਸਾਫ ਨਹੀਂ ਮੰਗਦਾ ਕਿਸਾਨਾਂ ਵਜੋਂ ਦਾ ਬੋਤਲ ਲੈ ਕੇ ਚੱਲੇ ਆਂ ਉਹਨਾਂ ਚਿਰ ਮੇਰੀ ਬੇਤਕਦੀ ਜੜੀਆਂ ਤੋਂ ਹੋਰ ਚੇਤੇ ਨਹੀਂ ਰਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ মিডিਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਛੇਰ ਦਾ ਜਦੋਂ ਦਾ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦੀ ਤਬੀਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈਲਪੇਲੋ ਫਰਸਟ ایڈ ਹੋਥੀ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲੈ ਗਏਗੇ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਕਸੀ 10 ਜਨਰਾਂ ਚੁਣੀ 21 ਜਨਵਰੀ ਨੂੰ ਵੀ ਇਹਨਾਂ ਨੂੰ ਸਾੜ ਦੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਫੈਲ ਦਿੰਦੇ ਹੋਏ ਮੋਰਚੇ ਤੇ ਪਹੁੰਚੇ ਸਰਦਾਰ ਜਗੀਰ ਸਿੰਘ ਡੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਰਾਮ ਕਰੋ ਸਿੱਖਿਆ ਕਰੋ ਤੁਸੀਂ ਇਲਾਜ ਕਰੋਲ ਤੇ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਨੇ ਤੁਸੀਂ ਏਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲਿਓ ਇਹਨਾਂ ਜਨਰਾਂ ਨੂੰ ਤੁਸੀਂ ਦੇਸ਼ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਵਾਜ਼ ਨੂੰ ਲੈ ਕੇ ਚੱਲਿਓ ਪਹਿਰੇ ਹਫਜ ਬਣਨ ਦੇ ਵਿੱਚ ਟਾਈਮ ਪਹਜੇ ਸਿਵਰੇ ਉਹਨਾਂ ਨੂੰ ਜੋ ਤਬੀਅਤ ਵਿਗੜਦੀ ਹੈ ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਉਹ ਟੀਮ ਸੀ ਸваяਮੰਦ ਦੀ ਟੀਮ ਸੀ ਉਹਨਾਂ ਨੇ ਸੰਭਾਲਿਆ ਉਸ ਵਕਤ ਐਂਬੂਲੈਂਸ ਜਿੱਥੇ ਲੈ ਕੇ ਆਏ ਜੇਸੀ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪੀਟਲ ਦੇ ਵਿੱਚ ਹਾਂ ਆਈਸੀਸੀ ਜੋ ਵਾਰਡ ਦੇ ਵਿੱਚ ਬਲਦੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱਡੇ ਬੈਠੇ ਮੇਰੇ ਬੀਰ ਪ੍ਰਤਾਪ ਸਿੰਘ ਜੀ ਮਨਤਾਪ ਸਿੰਘ ਜੀ ਗਵਿੰਦਰ ਸਿੰਘ ਭੰਗੋ ਜੀ ਤੇ ਵਿਖੇ ਜੋ ਸਿੱਖਿਆ ਦੇ ਜੋ ਕੰਮ ਨੇ ਕੌਮੀ ਪ੍ਰਧਾਨ ਨੇ ਅ ਰਾਜ ਪੰਜਾਬ ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਜਦੋਂ ਹਾਲਚਲ ਜਾਣਿਆ ਠੀਕੇ ਡਾਕਟਰਾਂ ਨੇ ਜਦੋਂ ਦੇਖਿਆ ਲੱਕੋ ਕੀਤੀ ਸੀ ਜੀ ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਹਾਰਟ ਅਟੈਕ ਹੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬਰਦੇਸ਼ ਸਿੰਘ ਸਿਰਸਾ ਜੀ ਨੇ ਸਾਨੂੰ ਜੋ ਗੱਲ ਕਹੀ ਬਹੁਤ ਭਰੇ ਮਨ ਕਹਿ ਰਹੇ ਆ ਬਹੁਤ ਔਖਾ ਪਹਿਣਾ ਇਸ ਗੱਲ ਨੂੰ ਉਪਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਸਿੱਧਾ ਮੋਰਚੇ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾ ਕਰੇ ਕੋਲ ਹੋ ਨਹੀਂ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਤੇ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੀਦਾ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਪੂਨਾ ਕਾਰਪੋਰਰ ਘਰਾਣਿਆਂ ਪੂੰਜੀਪਤੀਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਉਸ ਦੇਸ਼ ਦੀ ਲੜਾਈ ਲੜ ਰਿਹਾ ਤੇ ਇਸ ਲੜਾਈ ਦੇ ਵਿੱਚ ਅਗਰ ਜਿਹੜੀ ਲੜਾਈ ਸਾਡੇ ਗੁਰੂਆਂ ਨੇ ਇਸ ਚੋਂ ਜਲਮੁਖਤ ਹੋ ਜਿਹੜੀ ਸਾਡੀ ਇਹ ਲੜਾਈਆਂ ਜਿਹੜ ਸਾਡੇ ਗੁਰਮਾਨੇ ਦਸਵੇਂ ਪੀੜਾ ਗੁਰੂ ਗੋਬਿੰਦ ਸਿੰਘ ਨੇ ਜਲਮੁਖਤ ਲੜੀ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਜ਼ੁਲਮਾਂ ਦੇ ਉਹਨਾਂ ਦੇ ਤਹਿ ਜਰੀਏ ਸਰਕਾਰਾਂ ਚੱਲੀਆਂ ਉਹਨਾਂ ਦੀ ਲੜਾਈ ਦੇ ਖਿਲਾਫ ਇਹ ਸੰਘਰਸ਼ ਬਿੜਿਆ ਹੋਇਆ ਹੈ ਜੀ ਸਾਲ ਪੂਰੇ ਹੋਣ ਕੇ ਮਹਾਪੰਚਾਇਤ ਸੀ ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸਮੋਦਨ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਰ ਦੇ ਇੱਥੇ ਜਿਹੜੇ ਇਲਾਜ ਨਹੀਂ ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜਗਜੀਤ ਸਿੰਘ ਧੱਲੇਵਾਲ ਨੇ ਸਾਨੂੰ ਭੇਜਿਆ ਹਾਲਚਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਵੀ ਸਰਸਾ ਜੀ ਤੁਸੀਂ ਆਰਾਮ ਕਰੋ ਨਿਕਰ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ ਫਿਰ ਤੁਮ ਅਸੀਂ ਦੱਸਣਾ ਚਾਹੁੰਦੇ ਆਂ ਸਾਡਾ ਪਰਿਵਾਰ ਵੱਲੋਂ ਸਾਡੇ ਧਾਵਾਂ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬਲਦੇਸ਼ ਸਿੰਘ ਸਰਸਾ ਜੀ ਵੱਲੋਂ ਇਹ ਜੋ ਜਨੀ ਇਛਾ ਇਹ ਵਾਹਿਗੁਰੂ ਵੀ ਨੂੰ ਠੀਕ ਕਰਦਾ ਤੇ ਮੈਂ ਮੋਰਚੇ ਤੇ ਜਾ ਕੇ ਆਪਣੇ ਸੇਵਾਵਾਂ ਨਿਭਾਉਂਗਾ ਅਗਰ ਅਨ ਹੋਣੀ ਹੁੰਦੀ ਹੈ ਮੇਰਾ pran ਜਾਂਦੇ ਤੇ ਮੇਰਾ ਸਰੀਰ ਹੈ ਜਿਹੜਾ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੇ ਦਿਨ ਮੋਰਚਾ ਨਹੀਂ ਜਿੱਤਿਆ ਜਾਂਦਾ ਅਸੀਂ ਉੱਥੇ ਮੇਰੇ ਮਰਤਕ ਦੇ ਮੋਰਚੇ ਤੇ ਰਹਿਣੇ ਚਾਹੀਦੇ ਆ